ਮਾਤਾ ਕੌਸ਼ੱਲਿਆ ਦੇਵੀ ਪਾਹਵਾ ਹਸਪਤਾਲ ਵੱਲੋਂ ਲਗਾਏ ਮੁਫਤ ਮੈਡੀਕਲ ਕੈਂਪ ਵਿੱਚ 200 ਤੋਂ ਵੱਧ ਮਰੀਜ਼ਾਂ ਨੇ ਲਿਆ ਲਾਹਾ। ਇਸ ਕੈਂਪ ਦਾ ਉਦਘਾਟਨ ADC Ludhiana ਤੇ ਸਿਵਲ ਸਰਜਨ ਲੁਧਿਆਣਾ ਵੱਲੋਂ ਕੀਤਾ ਗਿਆ। ਇਸ ਮੌਕੇ ਓਂਕਾਰ ਸਿੰਘ ਪਾਹਵਾ, ਸਰਪੰਚ ਰਣਜੋਧ ਸਿੰਘ ਜੱਗਾ, ਪ੍ਰਧਾਨ ਮਨਜੀਤ ਸਿੰਘ ਹੰਬੜਾਂ ਆਦਿ ਵੀ ਹਾਜ਼ਰ ਸਨ।
में आएं। प्रभु परमेश्वर, हम धन्यवाद करते हुए तेरे चरणों में आते हैं। आज की सुबह एक अच्छे काम के लिए हम सब यहाँ जमा हुए हैं, वो काम जो तेरी इच्छा के मुताबिक है, जिसमें तू
ਸਤੰਬਰ 1997 ਨੂੰ ਸਾਨੂੰ ਸਦੀਵੀ ਵਿਛੋੜਾ ਦੇ ਗਏ ਸਨ। ਉਹਨਾਂ ਦੀ ਮਿੱਠੀ ਯਾਦ ਵਿੱਚ ਪਾਹਵਾ ਪਰਿਵਾਰ ਵੱਲੋਂ ਹਰ ਸਾਲ ਸਤੰਬਰ ਦੇ ਮਹੀਨੇ ਫ੍ਰੀ ਮੈਡੀਕਲ ਜਨਰਲ ਕੈਂਪ ਲਗਾਇਆ ਜਾਂਦਾ ਹੈ, ਜਿਸ ਵਿੱਚ ਵੱਖ-ਵੱਖ ਪ੍ਰਕਾਰ ਦੀਆਂ ਸਿਹਤ ਸਹੂਲਤਾਂ, ਸੇਵਾਵਾਂ ਦਿੱਤੀਆਂ ਜਾਂਦੀਆਂ ਹਨ। ਅੱਜ ਦੇ ਕੈਂਪ ਵਿੱਚ ਵੀ ਅੱਖਾਂ ਵਿੱਚ ਚਿੱਟੇ ਮੋਤੀ ਦੇ ਆਪਰੇਸ਼ਨ ਫ੍ਰੀ ਹੋਣਗੇ। ਸਾਰੇ ਵਿਭਾਗਾਂ ਦੇ ਡਾਕਟਰ ਮਰੀਜ਼ਾਂ ਦੀ ਮੁਫਤ ਜਾਂਚ ਕਰਨਗੇ ਔਰ ਦਵਾਈਆਂ ਵੀ ਫ੍ਰੀ ਦਿੱਤੀਆਂ ਜਾ ਰਹੀਆਂ ਹਨ। ਇਹ ਹਸਪਤਾਲ ਸੰਨ 1998 ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਬਾਊ ਜੀ ਸ਼੍ਰੀ ਸੋਹਣ ਲਾਲ ਪਾਹਵਾ ਜੀ ਦਾ ਇੱਕ ਸੁਪਨਾ ਹੈ, ਜੋ ਕਿ ਇਸ ਇਲਾਕੇ ਦੇ ਲੋਕਾਂ ਦੀਆਂ ਰੋਜ਼ਮੱਰਾ ਦੀਆਂ ਜ਼ਿੰਦਗੀ ਦੀਆਂ ਮੁਸ਼ਕਲਾਂ, ਤਕਲੀਫਾਂ ਨੂੰ ਮੱਦੇਨਜ਼ਰ ਰੱਖਦਿਆਂ ਬਣਾਇਆ ਗਿਆ। ਪਿਛਲੇ 24 ਸਾਲਾਂ ਤੋਂ ਆਸ-ਪਾਸ ਦੇ ਤਕਰੀਬਨ 40 ਪਿੰਡਾਂ ਦੇ ਲੋਕ ਇੱਥੋਂ ਕਿਫਾਇਤੀ ਦਰਾਂ ਤੇ ਵਧੀਆ ਇਲਾਜ ਲੈ ਰਹੇ ਹਨ। ਬਾਊ ਜੀ ਦੀ ਲੀਹ ਤੇ ਚੱਲਦੇ ਹੋਏ ਸਰਦਾਰ ਓਂਕਾਰ ਸਿੰਘ ਪਾਹਵਾ ਜੀ ਇਸ ਹਸਪਤਾਲ ਦੇ ਰੋਜ਼ ਦੇ ਕਾਰਜਕਾਲ ਅਤੇ ਇਸ ਨੂੰ ਮੌਜੂਦਾ ਸਮੇਂ ਮੁਤਾਬਕ ਵਿਕਸਿਤ ਕਰਨ ਦੀ ਤਕਨੀਕੀ ਅਤੇ ਆਰਥਿਕ ਸਹਾਇਤਾ ਦੇ ਰਹੇ ਹਨ, ਜਿਸ ਕਰਕੇ ਅਸੀਂ ਆਸ-ਪਾਸ ਦੇ ਪਿੰਡਾਂ ਦੇ ਲੋਕਾਂ ਨੂੰ ਜੋ ਸਹੂਲਤਾਂ ਵੱਡੇ ਸ਼ਹਿਰਾਂ ਤੋਂ ਮਿਲਦੀਆਂ ਸਨ, ਉਹ ਇੱਥੇ ਹੀ ਇਸ ਹਸਪਤਾਲ ਵਿੱਚ ਦੇਣ ਦੇ ਸਮਰੱਥ ਹੋਏ ਹਾਂ। ਇਸੇ ਤਰ੍ਹਾਂ ਹੀ ਸੋਲਰ ਸਿਸਟਮ ਦਾ ਉਦਘਾਟਨ ਸਰ ਸਰੀਨ ਸਾਹਿਬ ਹੁਣ ਕਰਨਗੇ। ਤੋ ਹਸਪਤਾਲ ਨੂੰ ਪਹਿਲਾਂ ਬਿਜਲੀ ਬੋਰਡ ਦੇ ਵੱਡੇ ਬਿੱਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਹੁਣ ਜਦੋਂ ਕਿ ਇਹ ਸੋਲਰ ਸਿਸਟਮ ਲੱਗ ਗਿਆ ਹੈ, ਉਹੀ ਪੈਸਾ ਅਸੀਂ ਬਚਾ ਕੇ ਮਰੀਜ਼ਾਂ ਦੀ ਬਿਹਤਰੀ ਵਾਸਤੇ ਲਗਾ ਸਕਾਂਗੇ। ਸਰਦਾਰ ਜੀ ਅਤੇ ਡਾਕਟਰ ਵਿਲੀਅਮ ਭੱਟੀ ਜੀ ਦੇ ਸਹਿਯੋਗ ਨਾਲ ਇਸ ਸਾਲ ਐਡਵਾਂਸ ਡੈਂਟਲ ਕਲੀਨਿਕ ਦੀ ਸ਼ੁਰੂਆਤ ਕੀਤੀ ਗਈ, ਜਿਸ ਵਿੱਚ ਦੰਦਾਂ ਅਤੇ ਮਸੂੜਿਆਂ ਦੀਆਂ ਸਾਰੀਆਂ ਬਿਮਾਰੀਆਂ ਦਾ ਇਲਾਜ ਕੀਤਾ ਜਾਂਦਾ ਹੈ। ਵੱਡੇ ਆਪਰੇਸ਼ਨ ਜੋ ਸ਼ਹਿਰੀ ਹਸਪਤਾਲਾਂ ਵਿੱਚੋਂ ਕਰਾਉਣੇ ਪੈਂਦੇ ਹਨ, ਉਹ ਇੱਥੇ ਹੀ ਹੋ ਸਕਣ, ਉਹਨਾਂ ਦੇ ਵਾਸਤੇ state of art operation theatre ਅਤੇ ਐਨਸਥੀਸੀਆ ਮਸ਼ੀਨ ਮੁਹੱਈਆ ਕਰਵਾਈ ਗਈ ਹੈ।
ਮੰਚ ਤੇ ਵਿਰਾਜਮਾਨ ਬਹੁਤ ਹੀ ਸਤਿਕਾਰਯੋਗ ਓਂਕਾਰ ਸਿੰਘ ਪਾਹਵਾ ਸਾਹਿਬ, ਸਿਵਲ ਸਰਜਨ ਸਾਹਿਬ ਸ਼੍ਰੀ ਪ੍ਰਦੀਪ ਮਹਿੰਦਰੂ ਸਾਹਿਬ, ਦੀਪਕ ਜੀ, ਡਾਕਟਰ ਸਾਹਿਬ ਔਰ ਸਾਰੇ ਪਤਵੰਤੇ ਸੱਜਣ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਵਧਾਈ ਦਿੰਨਾ ਮੈਂ ਪਾਹਵਾ ਸਾਹਿਬ ਨੂੰ ਤੇ ਅੱਜ ਮਾਤਾ ਜੀ ਨੂੰ ਯਾਦ ਕਰਦੇ ਹਾਂ ਅਸੀਂ।
ਮਾਤਾ ਕੌਸ਼ਲਿਆ ਦੇਵੀ, ਜਿਨ੍ਹਾਂ ਨੇ ਐਸੇ ਸਪੂਤ ਜਿਹੜੇ ਹੈ ਉਹ ਸਮਾਜ ਨੂੰ ਦਿੱਤੇ, ਜਿਨ੍ਹਾਂ ਦੇ ਵਿੱਚ ਪਰਉਪਕਾਰ ਕਰਨ ਦੀ ਭਾਵਨਾ ਬਹੁਤ ਹੀ ਜਿਹੜੀ ਹੈ ਸਟਰੋਂਗ ਹੈ ਔਰ ਚਾਹੁੰਦੇ ਕਿ ਮੈਂ ਸਮਾਜ ਲਈ ਕੁਛ ਨਾ ਕੁਛ ਕਰਦਾ ਰਵਾਂ ਔਰ ਐਡਾ ਵੱਡਾ ਉਪਰਾਲਾ ਸ਼ੁਰੂ ਕੀਤਾ। ਤੇ ਅੱਜ ਮਾਤਾ ਜੀ ਨੂੰ ਵੀ ਮਾਣ ਹੋਵੇਗਾ ਕਿ ਮੇਰਾ ਪੁੱਤਰ ਜਿਹੜਾ ਹੈ ਉਹ ਸਮਾਜ ਲਈ ਬਹੁਤ ਅੱਛੇ ਕਰਮ ਕਰ ਰਿਹਾ ਹੈ, ਗਰੀਬ ਤਬਕੇ ਲਈ ਬਹੁਤ ਅੱਛਾ ਕੰਮ ਕਰ ਰਿਹਾ ਹੈ। ਲਗਭਗ ਆਸ-ਪਾਸ ਦੇ 50 ਪਿੰਡਾਂ ਨੂੰ ਜਿਹੜਾ ਇਲਾਜ ਹੈ ਉਹ ਬਹੁਤ ਹੀ ਘੱਟ ਦਰਾਂ ਤੇ ਮਿਲਦਾ ਹੈ ਔਰ ਅੱਜ ਤੇ ਜਿਹੜਾ ਮੈਡੀਕਲ ਕੈਂਪ ਹੈ ਬਿਲਕੁਲ ਫ੍ਰੀ ਹੈ। ਔਰ CMC ਦੇ ਨਾਲ ਜਿਹੜੀ ਕੋਲੈਬੋਰੇਸ਼ਨ ਹੈ, ਉਸ ਕਰਕੇ ਕੁਆਲਿਟੀ ਆਫ ਸਰਵਿਸਿਜ਼ ਜਿਹੜੀਆਂ ਸਭ ਤੋਂ ਅੱਛੀਆਂ। ਤੇ ਸਾਰੇ ਪਿੰਡ ਵਾਲਿਆਂ ਲਈ ਵੀ ਇਹ ਬਹੁਤ ਹੀ ਮਾਣ ਦੀ ਗੱਲ ਹੈ ਕਿ ਉਹਨਾਂ ਨੂੰ ਇਸ ਤਰ੍ਹਾਂ ਦਾ ਹਸਪੀਟਲ ਮਿਲਿਆ ਕਿ ਇਲਾਜ ਜਿਹੜਾ ਹੈ, ਕਿਉਂਕਿ ਇਲਾਜ ਬਹੁਤ ਮਹਿੰਗਾ ਹੁੰਦਾ ਜਾ ਰਿਹਾ ਡੇ ਬਾਈ ਡੇ, ਔਰ ਬਹੁਤ ਹੀ ਰੀਜ਼ਨੇਬਲ ਪ੍ਰਾਈਸਿਸ ਤੇ ਪਾਵਾ ਸਾਹਿਬ ਨੇ ਜਿਹੜਾ ਇਹ ਉਪਰਾਲਾ ਕੀਤਾ ਹੈ, ਹਸਪੀਟਲ ਚੱਲ ਰਿਹਾ। ਮੈਂ ਉਹਨਾਂ ਨੂੰ ਬਹੁਤ ਵਧਾਈ ਦਿੰਦਾ ਤੇ ਅੱਜ ਮਾਤਾ ਜੀ ਨੂੰ ਯਾਦ ਕਰਦੇ ਹੋਏ ਉਹਨਾਂ ਨੂੰ ਸ਼ਰਧਾਂਜਲੀ ਦਿੰਦੇ ਹਾਂ ਕਿ ਇਸ ਤਰ੍ਹਾਂ ਹੀ ਆਪਣੇ ਸਪੂਤ ਨੂੰ ਜਿਹੜੀ ਹੈ ਉਹ ਸ਼ਕਤੀ ਦਿੰਦੇ ਰਹਿਣ ਔਰ ਵਾਹਿਗੁਰੂ ਸਾਹਿਬ ਇਹਨਾਂ ਨੂੰ ਹੋਰ ਬਲ ਬਖਸ਼ੇ, ਸ਼ਕਤੀ ਬਖਸ਼ੇ ਕਿ ਇਹ ਹੋਰ ਐਦਾਂ ਦੇ ਉਪਰਾਲੇ ਕਰ।
ਸਤਿ ਸ਼੍ਰੀ ਅਕਾਲ ਮੇਰੇ ਵੱਲੋਂ। ਅੱਜ ਮੈਂ ਇੱਥੇ ਸ਼੍ਰੀ ਓਂਕਾਰ ਸਿੰਘ ਪਾਵਾ ਜੀ ਦੀ ਅਗਵਾਈ ਹੇਠ ਦੇਖ ਰਿਹਾ, ਉਹਨਾਂ ਦੇ ਮਾਤਾ ਜੀ ਦੀ ਯਾਦ 'ਚ ਉਹਨਾਂ ਨੇ ਇਹ ਹਸਪੀਟਲ 98 'ਚ ਮੈਨੂੰ ਪਤਾ ਚੱਲਿਆ, ਚੱਲਿਆ ਸੀ। ਮੈਂ ਛੋਟੇ ਹੁੰਦਿਆਂ ਤੋਂ, ਮੈਂ ਲੁਧਿਆਣੇ ਦਾ ਹੀ ਜੰਮਪਲ ਹਾਂ, ਤੇ ਛੋਟੇ ਹੁੰਦਿਆਂ ਤੋਂ ਹੀ ਮੈਂ ਇਹ ਦੇਖਦਾ ਹੁੰਦਾ ਸੀ ਕਿ ਸੁਣੀਦਾ ਵੀ ਸੀ ਇਹਨਾਂ ਬਾਰੇ ਕਿ ਇਹਨਾਂ ਦੇ ਜਿਹੜੇ ਸਾਈਕਲ ਹੈ ਉਹ ਤਾਂ ਚਲੋ ਮਸ਼ਹੂਰ ਸੀਗੇ, ਲੇਕਿਨ ਜਿਹੜਾ ਚੈਰਿਟੀ ਵਾਲਾ ਕੰਮ ਹੈ ਉਹ ਮੈਨੂੰ ਜਦੋਂ ਮੈਂ ਹੋਸ਼ ਸੰਭਾਲਿਆ ਉਦੋਂ ਪਤਾ ਚੱਲਿਆ ਕਿ ਇੰਨਾ ਅੱਛਾ ਇਹਨਾਂ ਦਾ ਸਾਰਾ ਕੰਮ ਹੈ ਉਹ ਜੋ ਕਰ ਰਹੇ ਹੈ। ਔਰ ਅੱਜ ਮੈਂ ਇੱਥੇ ਆ ਕੇ ਦੇਖਿਆ, ਬਾਕੀ ਤਾਂ ਸਾਰੀਆਂ ਗੱਲਾਂ ਸਾਡੇ ADC ਸਾਹਿਬ ਕਹਿ ਗਏ, ਹੋਰ ਵੀ ਜਿਹੜੇ ਸਟੇਜ ਤੇ ਹੈ ਇਹਨਾਂ ਨੇ ਸਾਰੀਆਂ ਦੱਸਤੀਆਂ, ਲੇਕਿਨ ਮੈਨੂੰ ਬਹੁਤ ਖੁਸ਼ੀ ਹੈ ਕਿ ਦੀਪਕ ਜੀ ਨੇ ਵੀ ਬਰੀਫ ਕੀਤਾ ਹੈ ਕਿ ਕਿਸ ਤਰ੍ਹਾਂ ਇੱਥੇ ਹਸਪੀਟਲ ਚੈਰਿਟੀ ਦਾ ਹੀ ਕੰਮ ਹੋ ਰਿਹਾ ਹੈ CMC ਦੇ ਨਾਲ ਕੋਲੈਬੋਰੇਸ਼ਨ ਨਾਲ। CMC ਦਾ ਵੀ ਨਾਮ ਮੈਂ ਛੋਟੇ ਹੁੰਦਿਆਂ ਤੋਂ ਸੁਣਦਾ ਹੁੰਦਾ ਸੀ, ਕਿਉਂਕਿ ਅਸੀਂ ਸੁਭਾਨੀ ਬਿਲਡਿੰਗ ਕਿਸੇ ਟਾਈਮ ਰਹਿੰਦੇ ਸੀ ਕਿ ਬਰਾਊਨ ਹਸਪੀਟਲ ਦੇ ਨਾਂ ਤੇ ਮਸ਼ਹੂਰ ਸੀ। ਔਰ ਸਭ ਤੋਂ ਅੱਛੀਆਂ ਸਰਵਿਸਿਜ਼ ਲੁਧਿਆਣੇ 'ਚ ਜੇ ਸੀਗੀਆਂ ਤਾਂ CMC ਦੀਆਂ ਸੀ। ਔਰ ਇਸ ਤੋਂ ਵਧੀਆ ਗੱਲ ਕੀ ਹੋ ਸਕਦੀ ਹੈ ਕਿ CMC ਨਾਲ ਕੋਲੈਬੋਰੇਸ਼ਨ ਨਾਲ ਇੱਥੇ ਚੈਰਿਟੀ ਦਾ ਕੰਮ ਹੋ ਰਿਹਾ। ਅੱਖਾਂ ਦਾ ਵਿਭਾਗ ਹੈ, ਡੈਂਟਲ ਵਿਭਾਗ ਹੈ, ਗਾਇਨੀ ਦਾ ਵਿਭਾਗ ਹੈ, ਔਰਥੋ ਦਾ ਹੈ। ਤੇ ਡੈਂਟਲ ਦੀਆਂ ਮੈਨੂੰ ਹੁਣੇ ਪਤਾ ਚੱਲਿਆ ਵੀ ਦੋ ਚੇਅਰਸ ਹੈ, ਦੋ ਡਾਕਟਰਸ ਹੈਗੇ ਆ, ਉਹ ਬਹੁਤ ਅੱਛਾ ਕੰਮ ਕਰ ਰਹੇ ਹੈ। ਤੇ ਇਹਦੇ ਨਾਲ ਹੀ ਅੱਜ ਜਿਹੜੀ ਸਭ ਤੋਂ ਵੱਡੀ ਗੱਲ ਹੈ ਕਿ ਐਨਵਾਇਰਮੈਂਟ ਤਾਂ ਚਲੋ ਇੱਥੇ ਸਾਫ਼ ਸੁਥਰਾ ਹੈ ਹੀ ਹੈ, ਉਹ ਦੇਖਣ ਨੂੰ ਮਿਲਿਆ, ਤੇ ਜਿਹੜਾ ਸੋਲਰ ਪੈਨਲ ਹੈ ਉਹ ਲਗਾਇਆ ਗਿਆ ਇਹਨਾਂ ਨੇ ਕਿ ਤਾਂ ਕਿ ਬਿਜਲੀ ਦਾ ਖਰਚਾ ਵੀ ਬਚੇ ਤੇ ਉਹਦੀ